ਜੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਅੱਜ ਹੋ ਗਈ 21 ਜੂਨ ਤੇ ਸਵੇਰ ਦੇ ਵੱਜ ਗਏ 6:45 ਤੇ ਆਪਾਂ ਆਏ ਪੱਠੇ ਲੈਣ। ਤੇ ਮੌਸਮ ਵੀ ਬਹੁਤ ਵਧੀਆ ਬਣਿਆ ਹੋਇਆ ਹੈ ਕਿਉਂਕਿ ਸਵੇਰ ਦਾ ਅੱਜ ਥੋੜ੍ਹੀ ਥੋੜ੍ਹੀ ਕਣੀਆਂ ਵੀ ਹੋ ਗਈਆਂ ਤੇ ਬੱਦਲ ਵੀ ਹੋ ਰਿਹਾ, ਤੁਹਾਨੂੰ ਦਿਖਾਉਂਦੇ ਆ। ਤੇ ਸਵੇਰ ਦੇ ਵੱਜ ਗਏ 6:45 ਤੇ ਮੌਸਮ ਬਹੁਤ ਅੱਜ ਤੁਹਾਨੂੰ ਪਤਾ 2 ਦਿਨ ਤੋਂ ਬਹੁਤ ਠੰਡਾ ਚੱਲ ਰਿਹਾ, ਕਿਉਂਕਿ ਪਹਿਲਾਂ ਗਰਮੀ ਨੇ ਬਹੁਤ ਹੀ ਲੋਕਾਂ ਦਾ ਬੁਰਾ ਹਾਲ ਕੀਤਾ ਤੇ ਹੁਣ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਰਿਹਾ। ਅੱਜ ਵੀ ਥੋੜ੍ਹੀ ਥੋੜ੍ਹੀ ਕਣੀਆਂ ਹੋਈਆਂ ਤੇ ਚਲੋ ਤੁਹਾਨੂੰ ਦਿਖਾਉਂਦੇ ਹਾਂ ਮੌਸਮ। ਤੇ ਆਪਣਾ ਪਿੱਛੇ ਦੇਖ ਲਓ ਕੱਟਾ ਖੜ੍ਹਿਆ, ਕਿਉਂਕਿ ਅੱਜ ਆਪਾਂ ਪੱਠੇ ਲੈਣ ਆਏ ਹਾਂ ਤੇ ਮੌਸਮ ਤੁਹਾਨੂੰ ਦਿਖਾਉਂਦੇ ਹਾਂ। ਤੇ ਆਪਣਾ ਕੱਟਾ ਦੇਖੋ ਬਾਈ, ਚਰੀ ਲੈਣ ਆਏ ਆਪਾਂ। ਤੇ ਉਹ ਦੇਖੋ ਇੱਧਰ ਪੱਠੇ ਹੀ ਪੱਠੇ ਆ ਸਾਰੇ। ਤੇ ਆਪਣਾ ਟਾਇਸਨ ਦੇਖੋ, ਟਾਇਸਨ ਇੱਧਰ, ਇਹ ਵੀ ਆਪਣੇ ਨਾਲ ਹਮੇਸ਼ਾ ਹੀ ਆਉਂਦਾ ਕਿਉਂਕਿ ਪੱਠੇ ਲੈਣ ਆਉਂਦੇ ਆ ਜਦੋਂ। ਤੇ ਉਹ ਦੇਖੋ ਪਿੱਛੇ ਪਰੇ ਜੀਰੀ ਜੂਰੀ ਲੱਗੀ, ਇੱਧਰ ਵੀ ਪਿੱਛੇ ਨਹਿਰ ਆ ਤੇ ਨਹਿਰ ਦੇ ਕੋਲ ਕੋਲ ਪਿੱਛੇ ਪਿੱਛੇ ਪਰੇ ਜੀਰੀ ਲੱਗ ਗਈ। ਤੇ ਆਪਣਾ ਕੱਟਾ ਤੇ ਰੇਹੜੀ ਦੇਖੋ ਗਾਰਾ ਕਿੰਨਾ ਕਿੰਨਾ ਹੋ ਰਿਹਾ। ਕੱਲ੍ਹ ਥੋੜ੍ਹਾ ਮੀਂਹ ਪਿਆ ਸੀ, ਉਹਦੇ ਕਰਕੇ ਦੇਖੋ ਕਿੰਨਾ ਗਾਰਾ ਹੋ ਰਿਹਾ ਹੈ ਸਾਰੇ ਰਸਤੇ ਵਿੱਚ। ਤੇ ਇੱਧਰ ਵੀ ਦੇਖੋ ਪਾਣੀ ਜਿਹਾ ਖੜ੍ਹਿਆ ਤੇ ਹੁਣ ਵੀ ਕਣੀਆਂ ਪੈ ਕੇ ਹਟੀਆਂ ਥੋੜ੍ਹੀ ਥੋੜ੍ਹੀਆਂ ਤੇ ਪਰ ਇੰਨੀ ਨਹੀਂ ਪਈਆਂ ਫਿਰ ਵੀ। ਬੱਦਲ ਦੇਖੋ ਹੁਣ ਵੀ ਹੋ ਰਿਹਾ ਤੇ ਮੌਸਮ ਬਹੁਤ ਸਹੀ ਹੋ ਰਿਹਾ। ਤੇ ਚਲੋ ਫਿਰ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਆਹ ਕੱਟਾ ਬਾਈ ਤੁਰ ਲਿਆ ਤੇ ਬਹੁਤ ਬੁਰਾ ਹਾਲ ਆ ਰਸਤੇ ਦਾ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਲਵੇ ਲਵੇ ਨਹਿਰ ਆ, ਇੱਧਰ ਪਾਣੀ ਵੀ ਖੜ੍ਹਿਆ ਵਿੱਚ। ਆਹ ਦੇਖੋ ਤੇ ਉਹ ਪਰਾਂ ਵੀਰੇ ਉਹ ਜੀਰੀ ਲੱਗ ਰਹੀ ਹੈ ਦੇਖੋ। ਤੇ ਇੱਧਰ ਆਪਣੀ ਚਰੀ। ਤੇ ਆਪਾਂ ਖੇਤਾਂ 'ਚ ਵੀਰੇ ਪਹੁੰਚ ਗਏ ਤੇ ਉਹ ਆਪਣੇ ਸਾਹਮਣੇ ਚਰੀ ਹੈ ਤੇ ਹੁਣ ਵੱਢ ਕੇ ਆਪਾਂ ਫਿਰ। ਤੇ ਹੁਣ ਟਾਇਸਨ ਵੀਰੇ ਨਾਲ ਨਾਲ ਰਹਿੰਦਾ ਦੇਖੋ। ਤੇ ਇੱਧਰ ਵੀ ਚਰੀ ਚਰੀ ਹੈ ਇੱਧਰ ਸਾਰੀ। ਤੇ ਉਹ ਹੁਣੇ ਹੁਣੇ ਬੀਜੀ ਹੈ, ਛੋਟੀ ਆ ਹਾਲੇ। ਲਓ ਜੀ, ਰੇਹੜੀ ਆਪਾਂ ਖੜ੍ਹਾ ਤੀ ਤੇ ਚਲੋ ਫਿਰ ਵੱਢਦੇ ਹਾਂ ਪੱਠੇ ਤੇ ਕੱਟਾ ਆਪਣਾ, ਚੱਲਦੇ ਹਾਂ ਫਿਰ। ਦੇਖੋ ਵੀਰੇ, ਦਬਾ ਪਹਿਲੀ ਵਾਢ ਆ ਤੇ ਦੂਸਰੀ ਵਾਢ ਹੋਣ ਲੱਗ ਗਈ ਤੇ ਆਪਾਂ ਇਹ ਕਿਆਰਾ ਖਲਾ ਗਏ ਸਾਰਾ। ਤੇ ਆਹ ਦੇਖ ਲਓ, ਆਹ ਛੋਟੀ ਹਾਲੇ ਤੇ ਆਹ ਵੱਡੀ ਚਰੀ ਆਪਣੀ ਪਹਿਲੀ ਵਾਢ ਆ ਇਹ। ਤੇ ਆਹ ਦੇਖੋ ਵੱਢ ਕੇ ਆਪਾਂ ਕਿਆਰੇ ਖਲਾ ਗਏ ਤੇ ਇੱਧਰ ਵੀ ਖਲਾ ਤਾ ਆਪਾਂ ਨੇ ਤੇ ਇੱਕ ਉਹ ਪਰਲਾ ਕਿਆਰਾ ਖਲਾਇਆ ਸੀ, ਉਹ ਵੀ ਦੇਖੋ ਦੁਬਾਰਾ ਹੋ ਗਈ। ਚਲੋ ਫਿਰ ਲੱਗਦੇ ਹਾਂ ਦੁਬਾਰਾ ਆਪਾਂ ਪੱਠੇ ਵੱਢ ਕੇ ਤੁਹਾਨੂੰ ਦਿਖਾਉਂਦੇ ਹਾਂ ਫਿਰ। ਦੋਸਤੋ, ਆਪਾਂ ਪੱਠੇ ਪੁੱਠੇ ਵੱਢ ਲਏ ਤੇ ਆਪਾਂ ਦੋ ਪੰਡਾਂ ਵੱਢੇ ਘਰਾਂ ਤੇ ਸੂਰਜ ਵੀ ਥੋੜ੍ਹਾ ਥੋੜ੍ਹਾ ਬਾਹਰ ਆਉਣ ਲੱਗ ਗਿਆ। ਤੇ ਵੀਰੋ, ਦੋ ਪੰਡਾਂ ਆਪਾਂ ਵੱਢ ਲਈਆਂ, ਤੁਹਾਨੂੰ ਦਿਖਾਉਂਦੇ ਹਾਂ ਪੱਠੇ। ਤੇ ਚਲੋ ਹੁਣ ਪਾਉਂਦੇ ਹਾਂ।
ਤੇ ਆ ਦੇਖੋ ਵੀਰੋ, ਪੱਠੇ ਆਪਾਂ ਵੱਢ ਤੇ, ਤੇ ਆਪਾਂ ਦੋ ਅਕਸਰ ਪੰਡਾਂ ਹੀ ਲੈ ਜੇ ਕਰੇ ਆ, ਕਿਉਂਕਿ ਚਰੀ ਹਲੇ ਥੋੜ੍ਹੀ ਥੋੜ੍ਹੀ ਆ। ਤੇ ਉੱਧਰ ਸੂਰਜ ਵੀ ਥੋੜ੍ਹਾ ਥੋੜ੍ਹਾ ਬਾਹਰ ਆ ਗਿਆ ਤੇ ਮੈਨੂੰ ਲੱਗਦਾ ਨਹੀਂ ਪੂਰੀ ਤਰ੍ਹਾਂ ਆਏਗਾ, ਕਿਉਂਕਿ ਮੌਸਮ ਅਜੇ ਖਰਾਬ ਆ ਥੋੜ੍ਹਾ ਥੋੜ੍ਹਾ। ਤੇ ਆਲੇ ਦੁਆਲੇ ਦੇਖ ਲਓ। ਤੇ ਚਲੋ ਫਿਰ ਪਾਉਂਦੇ ਆ। ਲੈ ਮਿੱਤਰੋ, ਆਪਣਾ ਕੰਮ ਹੋ ਗਿਆ ਤੇ ਪੰਡਾਂ ਆਪਾਂ ਵੱਢ ਲੀਆਂ ਤੇ ਪਾ ਲੀਆਂ। ਤੇ ਹੁਣ ਚੱਕ ਕੇ ਤੈਨੂੰ ਪਤਾ ਰੇਹੜੀ ਤੇ ਗੇਰ ਕੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਕੱਟੇ ਦਾ ਜ਼ੋਰ। ਤੇ ਤੁਹਾਨੂੰ ਦਿਖਾ, ਤੇ ਆਹ ਦੇਖੋ ਵੀਰੇ, ਇੱਕ ਪੰਡ ਆ, ਇੱਕ ਆ, ਬਹੁਤ ਭਾਰੀਆਂ ਤੇ ਚੱਕਣੀਆਂ ਪੈਣੀਆਂ। ਤੇ ਉਹ ਆਪਣਾ ਟੈਜ਼ਨ। ਤੇ ਚਲੋ ਫਿਰ ਚੱਕਦੇ ਆਂ। ਲੈ ਮਿੱਤਰੋ, ਭਾਰੀ ਬਹੁਤ ਆ ਪੰਡ ਤੇ ਇਕੱਲੇ ਨੇ ਚੱਕੀ ਆ। ਤੇ ਚਲੋ ਰੇਹੜੀ ਤੇ ਗੇਰਦੇ ਆ। ਹੋ ਹੋ, ਬਹੁਤ ਭਾਰੀ ਪੰਡ ਸੀ ਬਾਈ। ਵੀ ਦੋਸਤੋ, ਆਪਾਂ ਚੱਲ ਪਏ ਰੇਹੜੀ ਲੈ ਕੇ ਤੇ ਉਹ ਦਿਖਾਉਂਦੇ ਆ ਤੁਹਾਨੂੰ ਕੱਟੇ ਦਾ ਜ਼ੋਰ। ਤੇ ਰਸਤਾ ਵੀ ਬਹੁਤ ਖਰਾਬ ਜਿਹਾ, ਇਹ ਗਾਰੇ ਵਾਲਾ ਰਸਤਾ, ਤੇ ਤੁਹਾਨੂੰ ਕੱਟੇ ਦਾ ਜ਼ੋਰ ਦਿਖਾਵਾਂਗੇ ਆਪਾਂ। ਚੱਲ ਪਏ ਆਪਾਂ ਤੇ ਪੰਡਾਂ ਆਪਣੀਆਂ ਦੇਖ ਲਓ, ਗੇਰ ਲੀਆਂ ਆਪਾਂ ਨੇ। ਚਲੋ ਫਿਰ ਚੱਲਦੇ ਆਂ। ਆਹ ਦੇਖੋ ਬਾਈ, ਆਪਾਂ ਚੱਲ ਪਏ, ਕੱਟੇ ਦਾ ਜ਼ੋਰ ਦਿਖਾਵਾਂਗੇ ਤੁਹਾਨੂੰ ਅੱਜ। ਤੇ ਬਹੁਤ ਬੇਕਾਰ ਰਸਤਾ, ਜਦੋਂ ਇੱਥੇ ਮੀਂਹ ਪੈ ਜਾਂਦਾ, ਇਹ ਕਹਿੰਦੇ ਤੁਰਿਆ ਨਹੀਂ ਜਾਂਦਾ ਇਸ ਰਸਤੇ 'ਚੋਂ। ਤੇ ਹਾਲੇ ਕਹਿੰਦੇ ਮੀਂਹ ਘੱਟ ਪਿਆ, ਇਸ ਕਰਕੇ ਥੋੜ੍ਹਾ ਥੋੜ੍ਹਾ ਸੁੱਕਾ ਏ। ਤੇ ਖੱਡੇ ਵੀ ਬਹੁਤ ਆ, ਦੇਖੋ। ਤੇ ਆਹ ਕੱਟਾ ਕਹਿੰਦੇ ਦੇਖਣ ਨੂੰ ਮਾੜਾ ਜਿਹਾ ਲੱਗਦਾ, ਪਰ ਜ਼ੋਰ ਬਹੁਤ ਆ ਇਹਦੇ 'ਚ। ਤੇ ਆਹ ਨਹਿਰ ਦੇਖ ਲਓ ਬਾਈ, ਲਵੇ ਲਵੇ ਨਹਿਰ ਆ, ਇਹ ਵੀ ਜਦੋਂ ਭਰ ਕੇ ਆਂਦੀ ਆ ਤੇ ਨਾਲ ਦੇ ਆਪਣੇ ਪਿੰਡ ਨੂੰ ਵੀ ਡੁਬੋ ਦਿੰਦੀ ਆ, ਇੰਨਾ ਪਾਣੀ ਆਂਦਾ ਇਹਦੇ 'ਚ। ਤੇ ਸਾਉਣ ਦੇ ਮਹੀਨੇ ਵਿੱਚ ਆਂਦੀ ਆ, ਅਗਲੇ ਮਹੀਨੇ ਸ਼ਾਇਦ। ਤੇ ਰੇਹੜੀ ਕਿੱਧਰੇ ਨੂੰ ਜਾ ਰਹੀ ਆ, ਦੇਖੋ ਕੱਟਾ ਕਿਹੜੀ ਸਾਈਡ ਨੂੰ ਜਾ ਰਿਹਾ, ਕਿਉਂਕਿ ਵੀਰੋ ਰਸਤਾ ਦੇਖੋ, ਆਹ ਦੇਖੋ, ਇਹ ਤਾਂ ਹਾਲੇ ਥੋੜ੍ਹਾ ਮੀਂਹ ਘੱਟ ਪਿਆ, ਜੇ ਮੀਂਹ ਪੈ ਜਾਂਦੇ ਇੱਥੇ ਡੋਕੇ ਬਣ ਜਾਂਦੇ ਆ ਵੱਡੇ ਵੱਡੇ। ਤੇ ਜ਼ੋਰ ਬਹੁਤ ਲੈਂਦਾ ਇਹ। ਆਹ ਦੇਖੋ, ਆਹ ਦੇਖੋ ਬਾਈ, ਬਹੁਤ ਖੱਡਿਆਂ ਵਾਲਾ ਰਸਤਾ। ਤੇ ਇੱਧਰ ਦੇਖ ਲਓ ਨਹਿਰ, ਇੱਧਰ ਦੇ ਬੱਦਲ ਹੋ ਰਿਹਾ ਸੀ, ਫਿਰ ਧੁੱਪ ਵੀ ਥੋੜ੍ਹੀ ਥੋੜ੍ਹੀ ਆ ਗਈ ਹੁਣ। ਦੋਸਤੋ, ਆਪਣਾ ਇਹ ਬਲੌਗ ਸੀ ਇੱਥੇ ਤੱਕ, ਤੇ ਅਗਲੇ ਬਲੌਗ ਨੂੰ ਆਪਾਂ ਤੁਹਾਨੂੰ ਛੇਤੀ ਪਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਦੱਬ ਕੇ ਕਰ ਦਿਆ ਕਰੋ ਤੇ ਪਿੰਡਾਂ ਵਾਲੇ ਬਲੌਗ ਦੇਖਣ ਲਈ। ਤੇ ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਦਾ ਸਤਿ ਸ੍ਰੀ ਅਕਾਲ ਤਬ ਤੱਕ ਲਈ।